ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗਾਇਕ ਹਰਦੇਵ ਚਾਹਲ, ਨਵਾਂ ਸ਼ਹਿਰ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸੁਰੀਲੇ ਗਾਇਕ ਨਿਰਮਲ ਨਿੰਮਾ ਜੀ, ਉਹਨਾਂ ਦਾ ਗੀਤ ਹੈ ਨਵਾਂ ਇਤਿਹਾਸ। ਬਹੁਤ ਸੋਹਣਾ Song ਹੈ, ਸਾਰਿਆਂ ਨੇ ਸਪੋਰਟ ਕਰਨੀ ਹੈ, ਸ਼ੇਅਰ ਕਰਨਾ। ਔਰ ਜਿਸ ਨੂੰ ਰਿਲੀਜ਼ ਕੀਤਾ ਸਾਡੇ ਬੜੇ ਭਾਈ ਸਾਹਿਬ ਗੁਰਬਖਸ਼ ਮਹੇ ਜੀ ਵੱਲੋਂ, Jm7 channel ਵੱਲੋਂ। ਸੋ ਇਸ ਗੀਤ ਨੂੰ ਸਾਰਿਆਂ ਨੇ ਸਪੋਰਟ ਕਰਨੀ ਹੈ, ਸ਼ੇਅਰ ਕਰਨਾ। ਅਸੀਂ ਕਲਾਕਾਰ ਸੰਗੀਤ ਸਭਾ ਨਵਾਂ ਸ਼ਹਿਰ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਜੈ ਗੁਰਦੇਵ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਿੰਦਰ ਖਾਨਪੁਰੀ। ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਧਾਰਮਿਕ ਭਜਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਵਾਂ ਇਤਿਹਾਸ ਰਿਲੀਜ਼ ਹੋਇਆ, ਜਿਸ ਨੂੰ ਗਾਇਆ ਮੇਰੇ ਵੀਰ ਨਿਰਮਲ ਨਿੰਮਾ ਜੀ ਨੇ ਤੇ ਪ੍ਰੋਜੈਕਟ ਬਾਏ ਬਲਜਿੰਦਰ ਗੰਗੜ ਭਾਜੀ। ਸ਼ੇਅਰ ਕਰੋ, ਸਪੋਰਟ ਕਰੋ। Thank you.
ਜੈ ਗੁਰਦੇਵ, ਧੰਨ ਗੁਰਦੇਵ। ਮੇਰੇ ਵੱਲੋਂ, ਜਾਣੀ ਸਿੰਗਰ ਕਿਆਤ ਸਿੰਘ ਵੱਲੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਮਹਿਮਾ ਦਾ ਬਹੁਤ ਹੀ ਪਿਆਰਾ ਸ਼ਬਦ ਨਵਾਂ ਇਤਿਹਾਸ, ਜਿਸ ਨੂੰ ਆਵਾਜ਼ ਦਿੱਤੀ ਹੈ ਬੜੇ ਅੱਛੇ ਫਨਕਾਰ ਸਾਡੇ ਵੱਡੇ ਵੀਰ ਨਿਰਮਲ ਨਿੰਮਾ ਜੀ। ਮਿਸ਼ਨਰੀ ਸ਼ਾਇਰ, ਮਿਸ਼ਨਰੀ ਗੀਤਕਾਰ ਰਿਸਪੈਕਟਡ ਰਤੂ ਰੰਧਾਵੇ ਵਾਲਾ ਜੀ, ਉਹਨਾਂ ਨੇ ਇਸ ਸ਼ਬਦ ਨੂੰ ਕਲਮਬੱਧ ਕੀਤਾ ਹੈ। ਮਿਊਜ਼ਿਕ ਹੈ ਸਾਡੇ ਪਿਆਰੇ ਵੀਰ BR Timana ਜੀ ਦਾ। Jm7 Entertainment company ਵੱਲੋਂ ਇਸ ਸ਼ਬਦ ਨੂੰ ਬਹੁਤ ਵੱਡੇ ਪੱਧਰ ਤੇ ਰਿਲੀਜ਼ ਕੀਤਾ ਗਿਆ ਹੈ। ਸਾਰੀ ਸੰਗਤ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਲਾਈਕ ਔਰ ਸ਼ੇਅਰ ਕਰਨਾ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਸ਼ਬਦ ਕਿਵੇਂ ਲੱਗਾ। ਜੈ ਗੁਰਦੇਵ, ਧੰਨ ਗੁਰਦੇਵ।